ਹੁਣ ਤੱਕ ਬੜਾ ਕੁਝ ਰੱਬ ਤੋਂ ਮੰਗਿਆ, ਬੜੀਆਂ ਦਾਤਾਂ ਧਨ ਪਦਾਰਥ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੰਗੇ ਹਨ ਇਸ ਇਨਸਾਨ ਨੇ। ਜੇ ਮੈਂ ਮੰਗਣ ਦੀ ਗੱਲ ਕਰਾਂ, ਕਦੋਂ ਤੋਂ ਮੰਗਦੇ ਆ? ਉਦੋਂ ਤੋਂ ਰੱਬ ਤੋਂ ਮੰਗ ਰਹੇ ਆ ਜਦੋਂ ਤੋਂ ਮੰਗਣਾ ਵੀ ਨਹੀਂ ਆਉਂਦਾ ਸੀ। ਕਦੋਂ ਤੋਂ? ਜਦੋਂ ਰੱਬ ਤੋਂ ਮੰਗਣਾ ਵੀ ਨਹੀਂ ਆਉਂਦਾ ਸੀ, ਉਦੋਂ ਤੋਂ ਮੰਗ ਰਹੇ ਆ। ਆਹ ਨਿੱਕੇ ਨਿੱਕੇ ਬੱਚੇ ਮਹਾਰਾਜ ਦੀ ਹਜ਼ੂਰੀ ਚ ਆਉਂਦੇ ਆ, ਪਤਾ ਨਹੀਂ ਰੱਬ ਤੋਂ ਕੀ ਮੰਗਦੇ ਆ, ਇਹਨਾਂ ਨੂੰ ਕੀ ਪਤਾ ਕੀ ਮੰਗਣਾ ਹੈ। ਇਹਨਾਂ ਦੇ ਵੀ ਬੁੱਲ੍ਹ ਹਿੱਲਦੇ ਹੁੰਦੇ ਆ ਗੁਰਮੁਖੋ, ਇਹ ਵੀ ਰੱਬ ਤੋਂ ਮੰਗਦੇ ਆ। ਬੜਾ ਸਮਾਂ ਬੀਤ ਗਿਆ, ਬੜੀ ਜ਼ਿੰਦਗੀ ਬਤੀਤ ਹੋ ਗਈ, ਅਜੇ ਤੱਕ ਮੰਗਾਂ ਹੀ ਨਹੀਂ ਮੁੱਕੀਆਂ। ਮਹਾਰਾਜ ਕਹਿੰਦੇ ਐਸਾ ਇਸ ਇਨਸਾਨ ਦਾ ਸਮਾਂ ਬਣ ਗਿਆ, ਐਸਾ ਇਹਦਾ ਸੁਭਾਅ ਬਣ ਗਿਆ, ਜਿਹਨੂੰ ਮੇਰੇ ਮਾਲਕ ਬਾਣੀ ਚ ਆਖਦੇ ਆ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਮਹਾਰਾਜ ਕਹਿੰਦੇ ਐਸਾ ਸਮਾਂ ਇਹਦੇ ਤੇ ਆ ਗਿਆ, ਇਹਨੂੰ ਰੱਬ ਦੀਆਂ ਬਣਾਈਆਂ ਦਾਤਾਂ ਚੰਗੀਆਂ ਲੱਗਦੀਆਂ, ਉਹ ਰੱਬ ਦੀਆਂ ਦਾਤਾਂ ਪਿਆਰੀਆਂ ਲੱਗਦੀਆਂ, ਤੇ ਉਹ ਦਾਤਾ ਅਕਾਲ ਪੁਰਖ ਵਾਹਿਗੁਰੂ ਇਹਨੂੰ ਵਿਸਰ ਗਿਆ। ਜਪੋ ਸਤਿਨਾਮ।
ਸ੍ਰੀ ਵਾਹਿਗੁਰੂ।
ਦਾਤਾਂ ਹੀ ਉਸ ਰੱਬ ਤੋਂ ਮੰਗੀ ਜਾਂਦਾ ਹੈ, ਦਾਤਾਂ ਉਸ ਰੱਬ ਤੋਂ ਮੰਗੀ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਮੰਗਣਾ ਨਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ।
ਮੰਗਣਾ।
ਮਹਾਰਾਜ ਕਹਿੰਦੇ ਦੁਨਿਆਵੀ ਦਾਤਾਂ ਤਾਂ ਬੜੀਆਂ ਮੰਗ ਲੀਆਂ, ਕਦੇ ਰੱਬ ਤੋਂ ਉਹਦਾ ਨਾਮ ਵੀ ਮੰਗ ਲੈ। ਜਪੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਦੋਂ ਤੂੰ ਰੱਬ ਦਾ ਨਾਮ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੰਗ ਲਿਆ, ਸੱਚੇ ਪਾਤਸ਼ਾਹ ਨੂੰ ਆਖਿਆ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਜਦੋਂ ਉਹਦਾ ਨਾਮ ਮੰਗਾਂਗੇ ਨਾ, ਉਹ ਸਿਆਣੇ ਆਖਦੇ ਹੁੰਦੇ ਐ, ਕਹਿੰਦੇ ਰੋਜ਼ਾਨਾ ਛਾਂ ਮੰਗਣ ਨਾਲੋਂ ਜੇ ਰੁੱਖ ਮੰਗ ਲਿਆ ਜਾਵੇ ਉਹ ਬਿਹਤਰ ਹੈ।
ਚਾਉ ਇਹੋ।
ਜੇ ਰੁੱਖ ਹੀ ਮੰਗ ਲਿਆ, ਰੁੱਖ ਹੀ ਆਪਣਾ ਹੋ ਗਿਆ, ਫਿਰ ਰੋਜ਼ਾਨਾ ਛਾਂ ਨਹੀਂ ਮੰਗਣੀ ਪੈਣੀ। ਜੇ ਰੱਬ ਨੂੰ ਹੀ ਮੰਗ ਲਿਆ, ਆਹ ਦੁਨਿਆਵੀ ਦਾਤਾਂ ਨਹੀਂ ਮੰਗਣੀਆਂ ਪੈਣੀਆਂ, ਸਾਰੀਆਂ ਦਾਤਾਂ ਆਪੇ ਹੀ ਮਿਲ ਜਾਣਗੀਆਂ। ਜਪੋ ਸਤਿਨਾਮ।
ਸ੍ਰੀ ਵਾਹਿਗੁਰੂ।
ਤੂੰ ਰੱਬ ਤੋਂ ਰੱਬ ਨੂੰ ਹੀ ਮੰਗ, ਰੱਬ ਤੋਂ ਰੱਬ ਨੂੰ ਹੀ ਮੰਗਣਾ ਸ਼ੁਰੂ ਕਰ। ਸੱਚੇ ਪਾਤਸ਼ਾਹ ਮੈਨੂੰ ਤੂੰ ਚਾਹੀਦਾ। ਫਿਰ ਜਦੋਂ ਤੂੰ ਰੱਬ ਦਾ ਬਣ ਗਿਆ ਨਾ, ਜਾਂ ਫਿਰ ਰੱਬ ਨੇ ਤੈਨੂੰ ਆਪਣਾ ਬਣਾ ਲਿਆ, ਜਾਂ ਫਿਰ ਜਦੋਂ ਤੂੰ ਰੱਬ ਦਾ ਬਣ ਗਿਆ, ਫਿਰ ਮੇਰੇ ਮਾਲਕ ਆਖਦੇ ਆ, ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਵੀ ਉਸ ਠਾਕੁਰ ਤੋਂ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਤੂੰ ਮੰਗੇਗਾ, ਜੋ ਵੀ ਦਾਤ ਤੂੰ ਮੰਗੇਗਾ, ਉਹੀ ਦਾਤ ਤੈਨੂੰ ਪ੍ਰਾਪਤ ਹੋਊਗੀ। ਪਰ ਇੱਕ ਸ਼ਰਤ ਹੈ, ਜਾਂ ਠਾਕੁਰ ਨੂੰ ਆਪਣਾ ਬਣਾ ਲੈ, ਜਾਂ ਠਾਕੁਰ ਦਾ ਬਣ ਜਾ। ਇਹ ਸ਼ਰਤ ਹੈ। ਜਦੋਂ ਠਾਕੁਰ ਨੂੰ ਤੂੰ ਆਪਣਾ ਬਣਾ ਲਿਆ ਨਾ, ਜਾਂ ਤੂੰ ਠਾਕੁਰ ਦਾ ਬਣ ਗਿਆ, ਫਿਰ ਸਾਰੀਆਂ ਹੀ ਦਾਤਾਂ ਤੇਰੀ ਝੋਲੀ ਵਿੱਚ ਪੈ ਜਾਣਗੀਆਂ। ਜਪੋ ਸਤਿਨਾਮ।